ਇੱਕ ਭੰਡ ਨੂੰ ਬਣਾਤਾ ਸੀ ਮੁੱਖ ਮੰਤਰੀ, ਜਿਹਨੂੰ ਕੰਮ ਤਾਂ ਕੁਛ ਆਂਦਾ ਨਹੀਂ, ਇਕੱਲੇ ਗੱਲਾਂ ਆਉਂਦੀਆਂ ਨੇ। ਕੋਈ ਚੈਨਲ ਟੀਵੀ ਦਾ ਚਲਾ ਲਓ, ਕੱਲੇ ਲੁੱਟਾਂ ਖੋਹਾਂ, ਕਤਲ, ਫਿਰੌਤੀਆਂ, ਬਸ ਆਹੀ ਖਬਰਾਂ ਆ ਰਹੀਆਂ ਨੇ ਤੇ ਕੋਈ ਖਬਰ ਨਹੀਂ ਦੇਖਣ ਨੂੰ ਮਿਲਦੀ ਕਿ ਮੁੱਖ ਮੰਤਰੀ ਨੇ ਪੁਲਿਸ ਨੂੰ ਪੁੱਛਿਆ ਵੀ ਤੁਹਾਡੇ ਰਾਜ 'ਚ ਹੋ ਕੀ ਰਿਹਾ ਹੈ, ਇਹ ਕਿਹਨੂੰ ਫੜਿਆ ਤੇ ਕਿਹਨੂੰ ਸਜ਼ਾ ਦਿੱਤੀ, ਇਹਨੂੰ ਠੱਲ ਪਾਉਣ ਵਾਸਤੇ ਕੀ ਹੋ ਰਿਹਾ। ਨਾ ਨਸ਼ਿਆਂ ਨੂੰ ਰੋਕਣ ਵਾਸਤੇ ਕੁਝ ਕੀਤਾ ਜਾ ਰਿਹਾ ਹੈ, ਨਾ ਕਾਨੂੰਨ ਵਿਵਸਥਾ ਨੂੰ ਕੁਝ ਕਰਨ ਵਾਸਤੇ, ਤੇ ਨਾ ਹੀ ਪ੍ਰਸ਼ਾਸਨ ਦੇ ਨਾਲ ਕੋਈ ਮੀਟਿੰਗ ਪਈ ਵੀ ਲੋਕਾਂ ਦੀ। ਅੱਜ ਲੋਕਾਂ ਵਿੱਚ ਹਾਹਾਕਾਰ ਮਚਿਆ ਹੋਇਆ ਹੈ। ਨੀਂਹ ਪੱਥਰ ਤਾਂ ਜਿਹੜੇ ਜਲੰਧਰ 'ਚ ਰੱਖੇ ਸੀ, ਜਿਹੜੇ ਦੂਜੇ ਜਿੱਥੇ ਜਿਮਨੀ ਚੋਣਾਂ ਹੋਈਆਂ ਸੀ, ਉੱਥੇ ਕੱਖ ਨਹੀਂ ਹੋਇਆ। ਇਹ ਭਗਵੰਤ ਮਾਨ ਦੇ ਨਿਤ ਨਵੀਂ ਗੱਲਾਂ ਹੀ ਹੁੰਦੀਆਂ ਨੇ। ਹੁਣ ਕਿਸਾਨ ਧਰਨੇ 'ਚ ਬੈਠਿਆ ਤਾਂ ਕਹਿੰਦਾ ਐਗਰੀਕਲਚਰ ਪਾਲਿਸੀ ਲਾਵਾਂਗਾ। ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਬੱਕਰੀ ਦਾ ਮੁਆਵਜ਼ਾ, ਉਹ ਤਾਂ ਅੱਜ ਤਾਈਂ ਮਿਲਿਆ ਨਹੀਂ। ਜਿਹੜਾ ਕਹਿੰਦਾ ਸੀ ਮੂੰਗੀ ਦੀ ਖਰੀਦ ਕਰਾਂਗੇ ਐਮਐਸਪੀ 'ਚ, ਉਹ ਤਾਂ ਕੀਤਾ ਨਹੀਂ। ਹੁਣ ਐਗਰੀਕਲਚਰ ਪਾਲਿਸੀ। ਇਹਦੇ ਇਕੱਲੇ ਗੱਲਾਂ ਤੋਂ ਇਲਾਵਾ ਮੈਂ ਨਹਿਰ ਕੱਢ ਦਾਂਗਾ, ਮੈਂ ਆਹ ਕਰ ਦਾਂਗਾ, ਬਈ ਕਰ ਦਾਂਗਾ, ਕੀਤਾ ਕੀ? 3 ਸਾਲ ਹੋਣ ਨੂੰ ਆਏ, ਕੀਤਾ ਕੀ ਹੈ? ਕਰਜ਼ਾ ਚੜਾਤਾ Punjab ਦੇ ਉੱਤੇ। 45,000 ਨੌਕਰੀਆਂ, ਬਈ ਦੱਸੇ ਤਾਂ ਸਹੀ, 45,000 ਵਿੱਚੋਂ 45 ਬੱਚੇ ਤਾਂ ਖੜੇ ਹੋ ਕੇ ਦੱਸਣ ਵੀ ਸਾਨੂੰ ਨੌਕਰੀ ਲੱਗੀ ਹੈ। ਕੱਲੇ ਗੱਲਾਂ ਮਾਰੀ ਜਾਂਦਾ ਹੈ, ਮਾਸਟਰ ਦਾ ਮੁੰਡਾ ਗੱਲਾਂ ਮਾਰਨ ਜੋਗਾ ਹੈਗਾ, ਕੰਮ ਕਰਨ ਜੋਗਾ ਤਾਂ ਹੈ ਨਹੀਂ।
ਲੋਕ ਸਭਾ ਹਲਕਾ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ Punjab ਦੀ ਕਾਨੂੰਨੀ ਵਿਵਸਥਾ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਮਾਨ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਬੀਬਾ ਬਾਦਲ ਨੇ ਕਿਹਾ ਹੈ ਕਿ ਸੂਬੇ ਦੇ ਵਿੱਚ ਲੁੱਟ ਖੋਹ ਤੇ ਕਤਲੋਗਾਰਤ ਨੇ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਹੋਇਆ ਹੈ ਤੇ ਮੁੱਖ ਮੰਤਰੀ ਸਿਰਫ ਗੱਲਾਂ ਤੇ ਦਾਅਵਿਆਂ ਦੇ ਨਾਲ ਸਾਰ ਰਹੇ ਨੇ।
ਇੱਕ ਭੰਡ ਨੂੰ ਬਣਾਤਾ ਸੀ ਮੁੱਖ ਮੰਤਰੀ, ਜਿਹਨੂੰ ਕੰਮ ਤਾਂ ਕੁਛ ਆਂਦਾ ਨਹੀਂ, ਇਕੱਲੇ ਗੱਲਾਂ ਆਉਂਦੀਆਂ ਨੇ। ਹੁਣ ਚਲੋ ਗੱਲਾਂ ਤਾਂ ਮਾਰੀ ਜਾ ਰਿਹਾ ਹੈਗਾ, ਲੇਕਿਨ ਮਾੜਾ ਮੋਟਾ ਕਾਨੂੰਨ ਵਿਵਸਥਾ ਵਾਸਤੇ ਕੋਈ ਐਸਐਸਪੀਆਂ ਦੀ ਮੀਟਿੰਗ ਬੁਲਾ। ਬਾਦਲ ਸਾਹਿਬ ਹਰ ਮਹੀਨੇ, ਹਰ ਹਫਤੇ ਐਸਐਸਪੀ ਦੀ ਮੀਟਿੰਗ ਕਰਿਆ ਕਰਦੇ ਸੀ। ਅਖਬਾਰ 'ਚ ਕੋਈ ਖਬਰ ਆ ਜਾਏ, ਨਾਲ ਦੀ ਨਾਲ 6 ਵਜੇ ਸਵੇਰੇ ਫੋਨ ਚਲੇ ਜਾਂਦਾ ਸੀ। ਅੱਜ ਤੁਸੀਂ ਦੱਸੋ ਮੁਕਤਸਰ 'ਚ ਕਿਵੇਂ ਪੈਸੇ ਲੁੱਟ ਕੇ ਕਤਲ ਦਾ ਮਾਮਲਾ ਹੋਇਆ, ਪੈਸੇ ਲੁੱਟਣ ਦਾ ਮਾਮਲਾ। ਤੁਸੀਂ ਕੋਈ ਚੈਨਲ ਟੀਵੀ ਦਾ ਚਲਾ ਲਓ, ਕੱਲੇ ਲੁੱਟਾਂ ਖੋਹਾਂ, ਕਤਲ, ਫਿਰੌਤੀਆਂ, ਬਸ ਆਹੀ ਖਬਰਾਂ ਆ ਰਹੀਆਂ ਨੇ ਤੇ ਕੋਈ ਖਬਰ ਨਹੀਂ ਦੇਖਣ ਨੂੰ ਮਿਲਦੀ ਕਿ ਮੁੱਖ ਮੰਤਰੀ ਨੇ ਪੁਲਿਸ ਨੂੰ ਪੁੱਛਿਆ ਵੀ ਤੁਹਾਡੇ ਰਾਜ 'ਚ ਹੋ ਕੀ ਰਿਹਾ ਹੈ, ਇਹ ਕਿਹਨੂੰ ਫੜਿਆ ਤੇ ਕਿਹਨੂੰ ਸਜ਼ਾ ਦਿੱਤੀ, ਇਹਨੂੰ ਠੱਲ ਪਾਉਣ ਵਾਸਤੇ ਕੀ ਹੋ ਰਿਹਾ। ਨਾ ਨਸ਼ਿਆਂ ਨੂੰ ਰੋਕਣ ਵਾਸਤੇ ਕੁਝ ਕੀਤਾ ਜਾ ਰਿਹਾ ਹੈ, ਨਾ ਕਾਨੂੰਨ ਵਿਵਸਥਾ ਨੂੰ ਕੁਝ ਕਰਨ ਵਾਸਤੇ, ਤੇ ਨਾ ਹੀ ਪ੍ਰਸ਼ਾਸਨ ਦੇ ਨਾਲ ਕੋਈ ਮੀਟਿੰਗ ਪਈ ਵੀ ਲੋਕਾਂ ਦੀ। ਅੱਜ ਲੋਕਾਂ ਵਿੱਚ ਹਾਹਾਕਾਰ ਮਚਿਆ ਹੋਇਆ ਹੈ। ਪਿੰਡਾਂ 'ਚ ਮੈਂ ਜਾਂਦੀ ਹਾਂ, ਸਾਫ਼ ਸੁਥਰਾ ਪਾਣੀ ਨਹੀਂ ਆ ਰਿਹਾ। ਲੋਕਾਂ ਦੇ ਮੀਂਹ ਦੇ ਨਾਲ ਬੁਰਾ ਹਾਲ, ਗੰਦੇ ਪਾਣੀ ਓਵਰਫਲੋ ਹੋ ਰਿਹਾ ਹੈ, ਪੀਣ ਦਾ ਪਾਣੀ ਤੱਕ ਨਹੀਂ ਹੈਗਾ। ਇਹਨਾਂ ਦੇ ਕਾਰਡ ਕੱਟੇ। ਹੁਣ ਗਰੀਬ ਨੂੰ 30 ਕਿਲੋ ਕਣਕ ਦਿੰਦੇ ਸੀ, 5 ਕਿਲੋ ਦੇ ਨਾਲ ਤੁਸੀਂ ਇਹਨਾਂ ਦਾ ਰਾਸ਼ਨ ਦੇ ਕਾਰਡ ਕੱਟਦੇ, ਰਾਸ਼ਨ ਕੱਟਤਾ, ਇਹਨਾਂ ਦਾ ਨਰੇਗਾ ਦਾ ਕੰਮ ਬੰਦ ਹੈ, ਇਹਨਾਂ ਦੇ ਸ਼ਗਨ ਦੇ ਚੈੱਕ ਬੰਦ ਹੈ, ਇਹਨਾਂ ਦੇ ਵਜ਼ੀਫੇ ਬੰਦ ਨੇ। ਕੋਈ ਤਾਂ ਇਹਨਾਂ ਨੂੰ ਸਹੂਲਤ ਮਿਲ ਨਹੀਂ ਰਹੀ। ਇੱਥੇ ਤੱਕ ਆਯੁਸ਼ਮਾਨ ਦਾ ਕਾਰਡ ਦਾ ਕੰਮ ਵੀ ਬੰਦ ਹੋ ਗਿਆ Punjab 'ਚ, ਇਹਦੀ ਨਲਾਇਕੀ, ਮੁੱਖ ਮੰਤਰੀ ਦੀ ਨਲਾਇਕੀ ਕਰਕੇ। ਫਿਰ Punjab ਦੀ ਜਨਤਾ ਕਿੱਥੇ ਜਾਏ?
ਤੇ ਸੁੱਚਾ ਸਿੰਘ ਲੰਗਾਹ ਤੇ ਮਨਪ੍ਰੀਤ ਬਾਦਲ ਵੀ ਸਪਸ਼ਟੀਕਰਨ ਲੈ ਕੇ ਪੇਸ਼ ਹੋਏ ਆ, ਕੀ ਲੱਗੇ ਦੂਜੇ ਕਿਸ ਤਰ੍ਹਾਂ ਤੁਹਾਨੂੰ
ਬਿਲਕੁਲ ਜਾਣਾ ਚਾਹੀਦਾ ਜੀ। ਅਕਾਲ ਤਖਤ ਸਾਹਿਬ ਸਿੱਖ ਪੰਥ ਦੇ ਮਹਾਨ ਸਥਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਤੇ ਜਿਹੜਾ ਉਹਨਾਂ ਦੇ ਵਿੱਚੋਂ ਉਹਨਾਂ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ, ਸੁਖਬੀਰ ਜੀ ਵੀ ਇੱਕ ਨਿਮਾਣੇ ਸਿੱਖ ਵੱਖੋਂ ਉਹ ਉੱਥੇ ਪੇਸ਼ ਹੋਏ ਨੇ, ਤੇ ਜਿਹੜੇ ਵੀ ਉਹਨਾਂ ਤੋਂ ਸਜ਼ਾ ਦਿੱਤੀ ਜਾਊਗੀ, ਜਿਵੇਂ ਉਹਨਾਂ ਨੇ ਕਿਹਾ ਕਿ ਕੋਈ ਮੀਟਿੰਗ ਨਹੀਂ ਕਰਨੀ, ਕੋਈ ਬਿਆਨਬਾਜ਼ੀ ਨਹੀਂ ਕਰਨੀ, ਆਪਣੀ ਸਾਰੀ ਪਾਰਟੀ ਬੈਠੀ ਹੋਈ ਹੈ ਉਹਨਾਂ ਦੇ ਆਦੇਸ਼ਾਂ ਵਾਸਤੇ, ਤੇ ਜਿਹੜੇ ਨਹੀਂ ਜਾਂਦੇ ਤੇ ਆਪਣੇ ਆਪ ਨੂੰ ਸਿੱਖ ਕਹਿਲਾਉਂਦੇ ਨੇ, ਉਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ।
ਮੈਡਮ, ਗਿੱਦੜਬਾਹਾ ਦੀ ਜਿਮਨੀ ਚੋਣ ਨੂੰ ਲੈ ਕੇ ਪਹਿਲਾਂ ਤਾਂ 2.5 ਸਾਲ ਸਰਕਾਰ ਨੇ ਕੁਝ ਨਹੀਂ ਕੀਤਾ ਗਿਆ, ਹੁਣ ਲਗਾਤਾਰ ਜਿਹੜੇ ਨੀਂਹ ਪੱਥਰ ਰੱਖੇ ਜਾ ਰਹੇ ਨੇ।
ਹਾਂ, ਲੋਕਾਂ ਨੂੰ ਤਾਂ ਮੈਂ ਆਹੀ ਕਹਿਣਾ ਚਾਹਾਂਗੀ, ਨੀਂਹ ਪੱਥਰ ਤਾਂ ਜਿਹੜੇ ਜਲੰਧਰ 'ਚ ਰੱਖੇ ਸੀ, ਜਿਹੜੇ ਦੂਜੇ ਜਿੱਥੇ ਜਿਮਨੀ ਚੋਣਾਂ ਹੋਈਆਂ ਸੀ ਉੱਥੇ ਕੱਖ ਨਹੀਂ ਹੋਇਆ। ਇਹ ਭਗਵੰਤ ਮਾਨ ਦੇ ਨਿਤ ਨਵੀਂ ਗੱਲਾਂ ਹੀ ਹੁੰਦੀਆਂ ਨੇ। ਹੁਣ ਕਿਸਾਨ ਧਰਨੇ 'ਚ ਬੈਠਿਆ ਤਾਂ ਕਹਿੰਦਾ ਐਗਰੀਕਲਚਰ ਪਾਲਿਸੀ ਲਾਵਾਂਗਾ। ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਬੱਕਰੀ ਦਾ ਮੁਆਵਜ਼ਾ, ਉਹ ਤਾਂ ਅੱਜ ਤਾਈਂ ਮਿਲਿਆ ਨਹੀਂ। ਜਿਹੜਾ ਕਹਿੰਦਾ ਸੀ ਮੂੰਗੀ ਦੀ ਖਰੀਦ ਕਰਾਂਗੇ ਐਮਐਸਪੀ 'ਚ, ਉਹ ਤਾਂ ਕੀਤਾ ਨਹੀਂ। ਹੁਣ ਐਗਰੀਕਲਚਰ ਪਾਲਿਸੀ। ਸੋ ਇਹਦੇ ਇਕੱਲੇ ਗੱਲਾਂ ਤੋਂ ਇਲਾਵਾ ਮੈਂ ਨਹਿਰ ਕੱਢ ਦਾਂਗਾ, ਮੈਂ ਆਹ ਕਰ ਦਾਂਗਾ, ਬਈ ਕਰ ਦਾਂਗਾ, ਕੀਤਾ ਕੀ? 3 ਸਾਲ ਹੋਣ ਨੂੰ ਆਏ, ਕੀਤਾ ਕੀ ਹੈ? ਕਰਜ਼ਾ ਚੜਾਤਾ Punjab ਦੇ ਉੱਤੇ। ਇਹਨਾਂ ਪੈਸਿਆਂ ਦੇ ਨਾਲ ਲੋਕਾਂ ਨੂੰ ਕੀ ਮਿਲਿਆ? ਕਿਹੜਾ ਹਸਪਤਾਲ ਬਣਾਇਆ, ਕਿਹੜਾ ਸਕੂਲ ਬਣਾਇਆ, ਪਿੰਡ ਨੂੰ ਕਿਹੜੀ ਗ੍ਰਾਂਟ ਆਈ, ਕਿਹੜੀ ਸਹੂਲਤ ਗਰੀਬ ਨੂੰ ਕਿਸਾਨ ਨੂੰ ਦਿੱਤੀ, ਕੋਈ ਦੱਸ ਤਾਂ ਸਹੀ। ਸੀਏਜੀ ਦੀ ਰਿਪੋਰਟ ਇਹਨਾਂ ਨੇ ਪੇਸ਼ ਕੀਤੀ ਵਿਧਾਨ ਸਭਾ 'ਚ, ਜਿਹੜਾ ਕਹਿੰਦਾ ਕਿ ਇਹਨਾਂ ਦੀ 100 ਰੁਪਏ ਕਮਾਈ ਹੈ ਤਾਂ 150 ਰੁਪਏ ਇਹਨਾਂ ਦਾ ਖਰਚਾ ਹੈ। ਆ ਨਾ ਤਨਖਾਹਾਂ ਦੇ ਰਹੇ, ਨਾ ਵਿਕਾਸ ਦੇ ਕੰਮਾਂ ਵਾਸਤੇ ਤਾਂ ਦੁਆਨੀ ਨਹੀਂ ਹੈਗੀ। 45,000 ਨੌਕਰੀਆਂ, ਬਈ ਦੱਸੇ ਤਾਂ ਸਹੀ, 45,000 ਵਿੱਚੋਂ 45 ਬੱਚੇ ਤਾਂ ਖੜੇ ਹੋ ਕੇ ਦੱਸਣ ਵੀ ਸਾਨੂੰ ਨੌਕਰੀ ਲੱਗੀ ਹੈ। ਕੱਲੇ ਗੱਲਾਂ ਮਾਰੀ ਜਾਂਦਾ ਹੈ, ਮਾਸਟਰ ਦਾ ਮੁੰਡਾ ਗੱਲਾਂ ਮਾਰਨ ਜੋਗਾ ਹੈਗਾ, ਕੰਮ ਕਰਨ ਜੋਗਾ ਤਾਂ ਹੈ ਨਹੀਂ।